ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਦੇ ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਊਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਪਾਸੋਂ ਤੁਹਾਡੀ ਚੜ੍ਹਦੀ ਕਲਾ ਤੇ ਤੰਦਰੁਸਤੀ ਮੰਗਦੇ ਹਾਂ। ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਨੂੰ ਕਵਾਂਗੇ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਇੱਕ ਘੰਟੀ ਜੀ ਉਹ ਵੀ ਦਬਾ ਦਿਆ ਕਰੋ, ਕਿਉਂਕਿ ਫਿਰ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਪਤਾ ਲੱਗ ਜੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਭੈਣ ਭਰਾਵਾਂ ਨੂੰ ਹੋਰ ਵੀ ਬਹੁਤ ਜਿਹੜੇ ਆਪਣੇ ਭੈਣ ਭਰਾ ਵਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਸਾਡੀ ਪੂਰੀ ਵੇਖਿਆ ਕਰੋ, ਵੀਡੀਓ ਵਿੱਚੋਂ ਕੱਟਿਆ ਨਾ ਕਰੋ, ਪੂਰੀ ਵੀਡੀਓ ਵੇਖਿਆ ਕਰੋ। ਬਾਕੀ ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹਿੰਮਤ ਦਿੰਦਾ ਵਾ ਕਿ ਅਸੀਂ ਹੋਰ ਵੀਡੀਓ ਬਣਾਈਏ, ਕਿਸੇ ਹੋਰ ਨਵੇਂ ਟੌਪਿਕ ਤੇ ਵੀਡੀਓ ਬਣਾਈਏ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਲੰਮੀਆਂ ਉਮਰਾਂ ਦੇਵੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਬਾਕੀ ਭੈਣ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਵੀਡੀਓ ਨੂੰ ਇੰਨਾ ਤੁਸੀਂ ਪਿਆਰ ਦੇਣ ਦਾ ਜੇ। ਅੱਗੇ ਵੀ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ ਦਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਣੀ ਜਿਹੜੀ ਹੈਗੀ ਆ, ਕੋਈ ਟਾਈਮ ਸੀ ਜਦੋਂ ਬਗਾਨੇ ਵੀ ਆਪਣੇ ਹੋ ਜਾਂਦੇ ਸੀ ਤੇ ਇੱਕ ਅੱਜ ਦਾ ਟਾਈਮ ਆ ਜਦੋਂ ਆਪਣੇ ਵੀ ਬਗਾਨੇ ਹੋ ਜਾਂਦੇ ਆ। ਇਹ ਕਿਸੇ ਇੱਕ ਘਰ ਦੀ ਗੱਲ ਨਹੀਂ ਆ, ਜਿੰਨੀ ਵੀ ਦੁਨੀਆ ਚੱਲ ਰਹੀ ਆ, ਧਰਮ ਕੋਈ ਵੀ ਹੋਵੇ, ਸਭ ਦੇ ਘਰਾਂ ਦੀ ਗੱਲ ਆ। ਇਹ ਨਹੀਂ ਕਿ ਕਿਸੇ ਨੂੰ ਇਹ ਗੱਲ ਲੱਗੇ ਕਿ ਸਾਨੂੰ ਕਹਿ ਜਾਂਦਾ ਹੈ ਜਾਂ ਕਿਸੇ ਤਰ੍ਹਾਂ ਦੀ ਇਹ ਕੋਈ ਗੱਲ ਨਹੀਂ ਆ, ਇਹ ਹਰ ਇੱਕ ਦੇ ਘਰ ਦੀ ਗੱਲ ਆ। ਇੱਕ ਪਹਿਲਾਂ ਦਾ ਟਾਈਮ ਹੁੰਦਾ ਸੀ ਕਿ ਲੋਕੀ ਦੂਰ ਦੁਰਾਡੇ ਰਿਸ਼ਤੇਦਾਰਾਂ ਦੇ ਤੋਂ ਇਲਾਵਾ ਵੀ ਜਿਹੜੇ ਦੂਰ ਦੁਰਾਡੇ ਦੇ ਰਿਸ਼ਤੇਦਾਰ ਸੀ ਉਹਨਾਂ ਨਾਲ ਵੀ ਵਰਤਦੇ ਸੀ। ਬਹੁਤ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੱਕ ਲੋਕਾਂ ਦਾ ਮਿਲਣ ਮਿਲਣ ਵਰਤਨ ਹੁੰਦਾ ਸੀ। ਤੇ ਇੱਕ ਅੱਜ ਦਾ ਟਾਈਮ ਹੈ ਕਿ ਲੋਕੀ ਇੱਕ ਹੀ ਪੀੜ੍ਹੀ ਦੇ ਵਿੱਚ ਨਹੀਂ ਵਰਤ ਸਕਦਾ ਹੈ। ਕਮੀਆਂ ਦੋਵੇਂ ਬੰਨੇ ਹੁੰਦੀਆਂ ਵਾ, ਕੁਛ ਕੁ ਅਗਲੇ ਬੰਨੇ, ਕੁਛ ਕੁ ਆਪਣੇ 'ਚ ਹੁੰਦੀਆਂ ਵਾ। ਦੇਖੋ, ਇਹ ਤੇ ਕਮੀਆਂ ਦੀ ਗੱਲ ਆ। ਬਾਕੀ ਇਹ ਵਾ ਕਿ ਸਮਾਂ ਹੀ ਪਤਾ ਨਹੀਂ ਇਦਾਂ ਦਾ ਵਾ ਕਿ ਅੱਜ ਕੱਲ੍ਹ ਜਿਹੜੇ ਭੈਣ ਭਰਾ ਵਾ, ਖਾਲੀ ਹਰ ਇੱਕ ਨੂੰ ਮਾਰੋ ਮਾਰ ਮਾਰੋ ਮਾਰ ਪਈ ਹੋਈ ਆ। ਕੋਈ ਕਿਸੇ ਦਾ ਦੁੱਖ ਸੁੱਖ ਸੁਣਨ ਨੂੰ ਕਿਸੇ ਕੋਲ ਟਾਈਮ ਨਹੀਂ ਆ, ਕੋਈ ਵਿਹਲਾ ਨਹੀਂ ਆ। ਪਹਿਲਾਂ ਦੇ ਸਮੇਂ ਦੇ ਵਿੱਚ ਲੋਕੀ ਭੈਣ ਭਰਾਵਾਂ ਦਾ ਦੁੱਖ ਸੁੱਖ ਸੁਣਦੇ ਸੀ, ਇਸੇ ਲਈ ਲੋਕੀ ਦੂਰ ਤੱਕ ਵਰਤੋਂ ਰੱਖਦੇ ਸੀ। ਓਨੇ ਰਿਸ਼ਤੇਦਾਰ ਨਹੀਂ ਆਉਂਦੇ ਸੀ ਜਿੱਦਾਂ ਜਿੰਨੇ ਕੁ ਲੋਕਾਂ ਦੇ ਇਦਾਂ ਹੀ ਵਰਤੋਂ ਹੁੰਦੀ ਸੀ ਦੂਰ ਦੁਰਾਡੇ ਤੱਕ। ਹੁਣ ਤੇ ਲੋਕੀ ਵਰਤਨ ਮਿਲਣ ਵਰਤਨ ਰੱਖਣ ਹੀ ਨਹੀਂ ਡਏ ਆ। ਕਿੰਨਾ ਚੰਗਾ ਲੱਗਦਾ ਸੀ ਜਦੋਂ ਪਹਿਲਾਂ ਦੇ ਟਾਈਮ 'ਚ ਲੋਕੀ ਕਹਿੰਦੇ ਸੀ ਕਿ ਬਈ ਇਹ ਸਾਡੇ ਪਿੰਡ ਦਾ ਵਾ। ਲੋਕੀ ਆਪਣੀ ਇੱਕ ਭੈਣ ਨੂੰ ਵਰਤਦੇ ਸੀ ਤੇ ਨਾਲ ਜੇ ਪਿੰਡ ਦੀਆਂ ਦੋ ਤਿੰਨ ਹੋਰ ਕੁੜੀਆਂ ਵੀ ਉਸ ਪਿੰਡ 'ਚ ਹੁੰਦੀਆਂ ਸੀ ਤੇ ਉਹਨੂੰ ਵੀ ਵਰਤਦੇ ਸੀ। ਅੱਜ ਕੱਲ੍ਹ ਲੋਕੀ ਆਪਣੀਆਂ ਭੈਣਾਂ ਨੂੰ ਨਹੀਂ ਵਰਤਦੇ। ਚਲੋ ਜ਼ਰੂਰੀ ਨਹੀਂ ਕਿ ਜਿਹੜੇ ਭੈਣਾਂ ਨੂੰ ਨਹੀਂ ਵਰਤਦੇ, ਕਈ ਤੇ ਭੈਣਾਂ ਵੀ ਭਰਾਵਾਂ ਨੂੰ ਨਹੀਂ ਵਰਤੀਆਂ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਰਿਸ਼ਤੇਦਾਰੀ ਦੋਨੇ ਬੰਨਿਓ ਨਿਭਾਈ ਜਾਂਦੀ, ਇੱਕ ਬੰਨਿਓ ਨਹੀਂ ਨਿਭਾਈ ਜਾਂਦੀ ਹੈ।
ਪਹਿਲਾਂ ਲੋਕਾਂ ਨੇ ਕਿਸ ਕੋਈ ਧੀ ਭੈਣ ਨੇ ਕਿਤੇ ਬੱਸ 'ਚ ਚੜ੍ਹੀ ਹੋਣਾ ਤੇ ਲੋਕਾਂ ਨੇ ਉਹਦਾ ਲੋਕਾਂ ਨੇ ਕਹਿਣ ਦਾ ਮਤਲਬ ਜੇ ਕਿਸੇ ਪਿੰਡ ਦੇ ਨੇ ਕੋਈ ਚਾਚਾ ਤਾਇਆ ਕੋਈ ਚੜ੍ਹਿਆ ਹੋਣਾ ਤੇ ਕਹਿਣਾ ਵੀ ਚਲੋ ਆਪਣੀ ਗੁੱਡੀ ਆ, ਕਿਰਾਇਆ ਵੀ ਦੇ ਦੇਣਾ, ਕਿਰਾਇਆ ਲਾ ਦੇਣਾ। ਬਥੇਰਾ ਕਿਸੇ ਨੇ ਮਨ੍ਹਾ ਕਰਨਾ ਤਾਂ ਵੀ ਕਹਿਣਾ ਕਿ ਨਹੀਂ ਬਈ ਕੋਈ ਗੱਲ ਨਹੀਂ, ਇੱਕ ਹੀ ਗੱਲ ਆ। ਅੱਜ ਕੱਲ੍ਹ ਤੇ ਆਪਣੇ ਭੈਣ ਭਰਾ ਵੀ ਵੇਖ ਕੇ ਤੇ ਮੂੰਹ ਮੋੜ ਜਾਂਦੇ ਆ। ਸਮਾਂ ਬਹੁਤ ਜਿਹੜਾ ਵਾ ਬਹੁਤ ਜ਼ਿਆਦਾ ਖਰਾਬ ਆ, ਬਹੁਤ ਹੀ ਜ਼ਿਆਦਾ ਖਰਾਬ ਆ। ਪਹਿਲਾਂ ਲੇਕਿਨ ਸਮਾਂ ਬਹੁਤ ਜ਼ਿਆਦਾ ਚੰਗਾ ਸੀ, ਲੋਕਾਂ ਦੇ ਵਿੱਚ ਪਿਆਰ ਸੀ, ਥਪਾਕ ਸੀ, ਲੋਕ ਇੱਕ ਦੁੱਖ ਦੇ ਇੱਕ ਦੂਸਰੇ ਦੇ ਦੁੱਖ ਵਿੱਚ ਪੁੱਜ ਕੇ ਹਾਜ਼ਰ ਹੁੰਦੇ ਸੀ। ਸੁੱਖ ਦੇ ਵਿੱਚ ਤੇ ਹੁੰਦੇ ਹੀ ਹੁੰਦੇ ਸੀ, ਦੁੱਖ ਦੇ ਵਿੱਚ ਵੀ ਹੁੰਦੇ ਸੀ। ਇੱਕ ਗੱਲ ਬਣੀ ਹੋਈ ਆ, ਕਹਿੰਦੇ ਆ ਕਿ ਸੁੱਖ 'ਚ ਭਾਵੇਂ ਨਾ ਜਾਓ, ਦੁੱਖ 'ਚ ਪਰ ਜ਼ਰੂਰ ਜਾਓ। ਨਹੀਂ ਜੀ, ਸੁੱਖ ਦੇ ਵਿੱਚ ਵੀ ਜਾਣਾ ਚਾਹੀਦਾ ਵਾ। ਕਿਉਂ ਆਪਾਂ ਆਸ ਰੱਖੀ ਕਿ ਕਿਸੇ ਦੇ ਘਰ ਦੁੱਖ ਹੀ ਹੋਊਗਾ ਤੇ ਆਪਾਂ ਉੱਥੇ ਜਾਵਾਂਗੇ? ਪਰਮਾਤਮਾ ਹਰ ਇੱਕ ਦੇ ਘਰ ਸੁੱਖ ਹੀ ਦਵੇ, ਤਾਂ ਵੀ ਆਪਾਂ ਇੱਕ ਦੂਜੇ ਦੇ ਘਰ ਜਾਈਏ, ਮਿਲੀਏ, ਵਰਤੀਏ। ਭੈਣ ਭਰਾਵਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਰਿਸ਼ਤੇਦਾਰੀਆਂ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਕਈ ਘਰਾਂ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਇਸੇ ਲਈ ਹੁਣ ਸਾਡੇ ਬੱਚੇ ਜਿਹੜੇ ਆ ਉਹ ਥੋੜ੍ਹੇ ਜਿਹੇ ਕਲਖੋਰ ਹੁੰਦੇ ਜਾਂਦੇ ਆ ਹੌਲੀ ਹੌਲੀ ਬੱਚੇ ਜਿਹੜੇ ਆ ਨਾ ਸਾਡੇ, ਕਿਉਂਕਿ ਉਹਨਾਂ ਨੂੰ ਉਹ ਪਹਿਲਾਂ ਵਾਲਾ ਮਾਹੌਲ ਉਹਨਾਂ ਨੇ ਵੇਖਿਆ ਹੀ ਨਹੀਂ ਆ। ਉਹਨਾਂ ਨੇ ਵੇਖਿਆ ਉਹੀ ਬੈਡਰੂਮ, ਡਰਾਇੰਗ ਰੂਮ। ਬੱਚੇ ਵੀ ਜਿੱਦਾਂ ਪਰਿਵਾਰ ਇੱਥੋਂ ਤੱਕ ਸੀਮਤ ਰਹਿ ਗਿਆ, ਬੱਚੇ ਵੀ ਇੱਥੋਂ ਤੱਕ ਸੀਮਤ ਰਹਿ ਗਏ ਆ। ਕਿਉਂਕਿ ਇਹਨਾਂ ਬੱਚਿਆਂ ਨੂੰ ਕੀ ਪਤਾ ਕਿ ਪਹਿਲਾਂ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਕਿੱਦਾਂ ਦੀਆਂ ਸੱਥਾਂ ਹੁੰਦੀਆਂ ਸੀ। ਸੱਥਾਂ ਵਿੱਚ ਲੋਕਾਂ ਨੇ ਵਿਹਲੇ ਹੋ ਕੇ ਆਪਣਾ ਕੰਮ ਕਰਨਾ, ਬਹਿਣਾ। ਕਈ ਵਾਰੀ ਕਈਆਂ ਨੇ ਹਾਲੀਆਂ ਨੇ ਹਲ ਜੋਣੇ ਰਲ ਕੇ, ਕਈਆਂ ਨੇ ਖਰਾਦ ਜੋਣੀ ਜੁਟਣੀ। ਇੱਦਾਂ ਹੀ ਰਾਤ ਨੂੰ ਬੀਬੀਆਂ ਨੇ ਇਕੱਠੀਆਂ ਹੋ ਕੇ, ਵਿਹਲੀਆਂ ਹੋ ਕੇ ਨੇ ਚਰਖੇ ਡਾਹੁਣੇ। ਉਹ ਸਭ ਗੱਲਾਂ ਹੁਣ ਕਿੱਥੇ, ਹੁਣ ਆਪੋ ਆਪਣੇ ਖਾਲੀ ਕੰਮਾਂ ਨਾਲ ਮਤਲਬ ਆ। ਉਹ ਕੰਮ ਵੀ ਨਹੀਂ ਰਹੇ, ਨਾ ਤੇ ਉਹ ਕੰਮ ਰਹੇ ਆ, ਨਾ ਉਹ ਵਾਲੀਆਂ ਗੱਲਾਂ ਬਾਤਾਂ ਰਹੀਆਂ ਵਾ। ਅੱਜ ਕੱਲ੍ਹ ਤੇ ਇੱਕ ਨਵੀਂ ਗੱਲ ਆ, ਕੋਈ ਇੱਕ ਟਾਈਮ ਦੇ ਭਾਂਡੇ ਮਾਂਜਦਾ ਤੇ ਕਹਿੰਦਾ ਕਿ ਜੀ ਭਾਂਡੇ ਮਾਂਜ ਕੇ ਆਏ ਆ। ਜੇ ਦੋ ਵਾਰੀ ਦਿਨ 'ਚ ਭਾਂਡੇ ਮਾਂਜੇ ਤੇ ਕਹਿ ਦਿੰਦੇ ਕਿ ਕਿ ਬੀਬੀਆਂ ਦੀ ਆਮ ਹੀ ਗੱਲ ਹੁੰਦੀ ਆ, ਅੱਜ ਤੇ ਦੋ ਵਾਰੀ ਭਾਂਡੇ ਮਾਂਜਣੇ ਪੈ ਗਏ। ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਲੋਕੀ ਕਿੰਨੀ ਕੁ ਵਾਰ ਭਾਂਡੇ ਮਾਂਜਦੇ ਸੀ। ਚਾਹ ਬਣਾ ਲੈਣੀ, ਭਾਂਡੇ ਧੋ ਲੈਣੇ, ਚਾਹ ਬਣਾ ਲੈਣੀ, ਭਾਂਡੇ ਧੋ ਲੈਣੇ, ਇੱਦਾਂ ਹੀ। ਉਦੋਂ ਲੋਕੀ ਕੁਛ ਵੱਖਰਾ ਕੰਮ ਜਿਹੜਾ ਕਰਦੇ ਸੀ ਉਹਨੂੰ ਕੰਮ ਕਹਿੰਦੇ ਸੀ। ਚਲੋ ਠੀਕ ਆ, ਜਿੱਦਾਂ ਦਾ ਹੁਣ ਸਮਾਂ ਚੱਲਣ ਦਿਆ ਵਾ, ਸਮਾਂ ਤੇ ਬੜਾ ਖਰਾਬ ਆ, ਪਰ ਕੀ ਕੀਤਾ ਜਾਵੇ, ਸਮਾਂ ਖਰਾਬ ਦੇ ਅੱਗੇ ਸਮੇਂ ਨੂੰ ਖਰਾਬ ਕਰਨ ਵਾਲੇ ਵੀ ਆਪਾਂ ਹੀ ਆ। ਆਪਾਂ ਹੌਲੀ ਹੌਲੀ ਆਪਣੀਆਂ ਫੈਸਿਲਿਟੀਆਂ ਵਧਾਉਂਦੇ ਜਾਂਦੇ ਆ ਤੇ ਫੈਸਿਲਿਟੀਆਂ ਜਦੋਂ ਵਧਾਵਾਂਗੇ ਤੇ ਪੈਸੇ ਚਾਹੀਦੇ ਆ, ਪੈਸੇ ਚਾਹੀਦੇ ਆ ਤੇ ਉਹਦੇ ਲਈ ਕੰਮ ਕਰਨਾ ਪਊਗਾ, ਕੰਮ ਕਰਨਾ ਪਊਗਾ ਤੇ ਆਪਾਂ ਆਟੋਮੈਟਿਕ ਰਿਸ਼ਤਿਆਂ ਤੋਂ ਦੂਰ ਹੁੰਦੇ ਜਾਂਦੇ ਆ।
ਪਹਿਲਾਂ ਲੋਕਾਂ ਨੂੰ ਇਹ ਸਭ ਸੁੱਖ ਸਹੂਲਤਾਂ ਨਹੀਂ ਹੁੰਦੀਆਂ। ਲੋਕਾਂ ਨੇ ਰਲ ਮਿਲ ਕੇ ਬਹਿਣਾ, ਇਕੱਠਾ ਰੋਟੀ ਪਾਣੀ ਖਾਣਾ, ਉਹੀ ਸੁੱਖ ਸਹੂਲਤਾਂ ਲੱਗਦਾ ਸੀ। ਸਮਾਂ ਜਿਹੜਾ ਵਾ ਹੌਲੀ ਹੌਲੀ ਬਦਲ ਗਿਆ ਵਾ। ਪਹਿਲੇ ਵਾਲੇ ਮੋਹ ਪਿਆਰ ਹੁਣ ਦੁਨੀਆ ਵਿੱਚ ਨਹੀਂ ਰਹੇ ਆ। ਪਹਿਲਾਂ ਬੜਾ ਮੋਹ ਪਿਆਰ ਹੁੰਦਾ ਸੀ। ਪੰਜ ਪੰਜ ਛੇ ਛੇ ਭਰਾ ਹੋਣੇ, ਪੰਜ ਪੰਜ ਛੇ ਛੇ ਭੈਣਾਂ ਹੋਣੀਆਂ, ਵੱਡੇ ਟੱਬਰ ਹੋਣੇ, ਇੱਕੇ ਥਾਂ ਨਿਆਣੇ ਨੇ ਖੇਡਣਾ, ਖਾਣਾ। ਹੁਣ ਕੁਛ ਅਲੱਗ ਹੀ ਗੱਲ ਹੈ। ਉਦੋਂ ਲੋਕਾਂ ਦੇ ਘਰ ਦੋ ਦੋ ਕਮਰੇ ਹੁੰਦੇ ਸੀ ਤੇ ਐਡੇ ਐਡੇ ਵੱਡੇ ਵੱਡੇ ਟੱਬਰ ਇੱਕੇ ਘਰ 'ਚ ਰਹਿ ਜਾਂਦੇ ਸੀ। ਹੁਣ ਟੱਬਰ ਦੇ ਵਿੱਚ ਖਾਲੀ ਦੋ ਜੀ ਆ, ਚਾਰ ਜੀ ਆ ਤੇ ਘਰ ਬਹੁਤ ਵੱਡਾ। ਘਰ ਵੀ ਵੱਡੇ ਰਹਿ ਗਏ ਆ, ਟੱਬਰ ਤੇ ਛੋਟੇ ਹੋ ਗਏ ਆ। ਆਪਣਾ ਅੱਜ ਦਾ ਜਿਹੜਾ ਵਿਸ਼ਾ ਸੀ ਇਹੋ ਸੀ ਕਿ ਪਹਿਲਾਂ ਵੀ ਲੋਕਾਂ ਵਿੱਚ ਆਪਸੀ ਪਿਆਰ ਕਿੰਨਾ ਸੀ, ਆਪਸ ਵਿੱਚ ਮੇਲ ਜੋਲ ਕਿੰਨਾ ਸੀ। ਜਿਹੜੇ ਬਗਾਨੇ ਸੀ ਉਹ ਆਪਣੇ ਬਣ ਜਾਂਦੇ ਸੀ ਤੇ ਜਿਹੜੇ ਅੱਜ ਕੱਲ੍ਹ ਦੇ ਟਾਈਮ ਵਿੱਚ ਆਪਣੇ ਵੀ ਬਗਾਨਿਆਂ ਵਰਗਾ ਕਰਦੇ ਆ। ਕਿਉਂਕਿ ਆਪਾਂ ਚਲੋ ਸਮੇਂ ਦੇ ਨਾਲ ਸਭ ਨੂੰ ਚੱਲਣਾ ਪੈਂਦਾ, ਪਰ ਇੰਨਾ ਵੀ ਸਮੇਂ ਦੇ ਨਾਲ ਨਾ ਚੱਲੀਏ ਕਿ ਅਸੀਂ ਕਦੇ ਕਿਤੇ ਨਾ ਕਿਤੇ ਇਕੱਲੇ ਹੀ ਰਹਿ ਜਾਈਏ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਮੈਨੂੰ ਲਾਈਕ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡਾ ਲਾਈਕ ਦੱਸ ਸਕਦਾ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਕਿਸੇ ਭੈਣ ਭਰਾ ਨੂੰ ਮੇਰੀ ਵੀਡੀਓ ਤੋਂ ਕੋਈ ਇਤਰਾਜ਼ ਹੋਵੇ ਜਾਂ ਵੀਡੀਓ ਨਹੀਂ ਚੰਗੀ ਹੋਵੇ ਤੇ ਉਹ ਮੈਨੂੰ ਮਾਫ ਕਰ ਸਕਦੇ ਆ। ਚਲੋ ਆਪੋ ਆਪਣਾ ਮਨ ਆ, ਆਪਣਾ ਆਪਣੀ ਆਪਣੇ ਆਪਣੇ ਮਨ ਦੀਆਂ ਗੱਲਾਂ ਵਾ। ਮੇਰੀਆਂ ਮਨ 'ਚ ਜੋ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ, ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਵੀਡੀਓ ਜਾਵੇ, ਤਾਂ ਕਿ ਸਾਰੇ ਭੈਣ ਭਰਾ ਵੀਡੀਓ ਵੇਖਣ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।